ਵਿੱਚ ਭਾਜਪਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਕੁਝ ਕਿਹਾ ਜਾ ਰਿਹਾ ਤੁਸੀਂ ਵੀ ਸੁਣੋ।
ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਸਰਕਾਰ ਨੇ ਕੀਤੀ ਔਰ ਸਿਰਫ ਇਸ ਕਰਕੇ ਕਿਉਂਕਿ ਜਿਹੜਾ ਉਹਦੇ 'ਚ ਮੁੱਖ ਅਭਿਯੁਕਤ ਸੀ ਉਹ ਇੱਕ ਮੁਸਲਮਾਨ ਸੀ ਔਰ ਮੁਸਲਮਾਨਾਂ ਦੇ ਵੋਟਾਂ ਦੇ ਚੱਕਰ ਵਿੱਚ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਰਹੀ ਸਰਕਾਰ। ਔਰ ਉਹ ਇਹ ਨਹੀਂ ਕਿ ਇੱਕੋ ਕਿਸੇ ਭੈਣ ਦੇ ਨਾਲ ਦੁਸ਼ਕਰਮ ਸੀ, ਕਈ ਸਾਰੀ ਭੈਣਾਂ ਦੇ ਮਾਮਲੇ ਦਰਜ ਹੋਏ, ਲੋਕਾਂ ਨੇ ਦਰਜ ਕਰਾਏ, ਭੈਣਾਂ ਨੇ ਦਰਜ ਕਰਾਏ। ਇੱਥੇ ਗੱਲ ਨਹੀਂ ਖਤਮ ਹੁੰਦੀ। ਮੇਰੇ ਕੋਲ ਤਾਂ ਇੱਕ ਲੰਬੀ ਸੂਚੀ ਹੈ, ਅਗਰ ਮੈਂ ਪੜ੍ਹਨਾ ਸ਼ੁਰੂ ਕਰਾਂਗਾ ਤਾਂ ਕੋਈ 125 ਕੇਸਿਸ ਨੇ ਪਿਛਲੇ ਕੁਝ ਸਾਲਾਂ ਦੇ, ਪਰ ਉਹਦੇ ਜਿਹੜੇ ਪ੍ਰਮੁੱਖ ਜਿਹੜੇ ਇੱਕ ਦੋ ਕੇਸਿਸ ਮੈਂ ਤੁਹਾਡੀ ਜਾਣਕਾਰੀ ਦੇਣਾ ਜ਼ਰੂਰੀ ਹੈ। ਉਹਨੇ ਹਾਲ ਵਿੱਚ ਉੱਥੇ ਇੱਕ ਸਾਡੀ BJP ਵਰਕਰ ਹੈ ਰੋਸ਼ਨਾਰਾ ਖਾਤੂਨ, ਉਹਦੇ ਨਾਲ ਜਿੱਦਾਂ ਦਾ ਵਿਵਹਾਰ ਕੀਤਾ ਗਿਆ, ਉਹਨੂੰ ਕੱਪੜੇ ਉਤਾਰ ਕੇ ਕਿੱਦਾਂ ਉਹਨੂੰ ਛੱਡਤਾ ਗਿਆ, ਇਹ ਵੀ ਸਾਰੇ ਜਾਣਕਾਰੀ 'ਚ ਹੈ। ਕਿੱਦਾਂ ਧਰਮ ਦੇ ਨਾਮ ਤੇ ਉੱਥੇ ਮਹਿਲਾ ਨਾਲ ਦੁਰਵਿਵਹਾਰ ਹੋ ਰਿਹਾ, ਦੁਸ਼ਕਰਮ ਹੋ ਰਹੇ ਨੇ, ਉਹ ਵੀ ਜਾਣਕਾਰੀ 'ਚ ਹੈ। ਇਹ ਕਹਿ ਕੇ ਕਿ ਸਾਡੇ ਇੱਥੇ ਹੁਣ ਸ਼ਰੀਅਤ ਲਾਗੂ ਹੋ ਗਈ ਹੈ, ਸਾਰੇ ਰਾਜੇ 'ਚ ਹੁਣ ਸ਼ਰੀਅਤ ਚੱਲੇਗੀ, ਸ਼ਰੀਅਤ ਮਤਲਬ ਮੁਸਲਿਮ ਲਾਅ ਚੱਲੇਗਾ। ਔਰ ਇਹ ਮੈਂ ਨਹੀਂ ਕਹਿ ਰਿਹਾ, ਇਹ ਟੀਐਮਸੀ ਦੇ ਆਗੂ ਕਹਿੰਦੇ ਨੇ। ਉੱਥੇ ਟੀਐਮਸੀ ਦੇ ਮਿਨਿਸਟਰਸ, ਐਮਐਲਏਜ਼, ਇਲੈਕਟਿਡ ਲੋਕੀ, ਆਫਿਸ ਬੇਅਰਰਸ ਇਹੋ ਜਿਹੀ ਭਾਸ਼ਾ ਇਸਤੇਮਾਲ ਕਰਦੇ ਨੇ ਕਿ ਸਾਡੇ ਇੱਥੇ ਤੇ ਹੁਣ ਸ਼ਰੀਅਤ ਚੱਲੇਗੀ ਔਰ ਸ਼ਰੀਅਤ ਦੇ ਹਿਸਾਬ ਨਾਲ ਅਸੀਂ ਫੈਸਲੇ ਕਰਾਂਗੇ ਔਰ ਇਸ ਕਰਕੇ ਅਸੀਂ ਲੇਡੀਜ਼ ਨੂੰ ਕੁੱਟਾਂਗੇ, ਅਸੀਂ ਉਹਨਾਂ ਨੂੰ ਪ੍ਰਤਾੜਨਾ ਦੇਵਾਂਗੇ, ਅਸੀਂ ਫੈਸਲੇ ਕਰਾਂਗੇ ਉਹਨਾਂ ਦੇ ਬਾਰੇ 'ਚ। ਥੋੜ੍ਹੇ ਦਿਨ ਪਹਿਲੇ ਅੱਜ ਤੋਂ ਉੱਥੇ ਕੂਚ ਬਿਹਾਰ 'ਚ ਇੱਕ 32 ਸਾਲ ਦੀ ਲੇਡੀ ਨੂੰ ਟੀਐਮਸੀ ਦੀ ਲੇਡੀਜ਼ ਨੇ ਕੱਪੜੇ ਉਤਾਰ ਕੇ ਨਿਵਸਤਰ ਕਰਕੇ ਕੁੱਟਿਆ ਕੂਚ ਬਿਹਾਰ 'ਚ ਔਰ ਉਹਨੂੰ ਕਿਹਾ ਕਿ ਤੂੰ ਪਾਰਟੀ ਛੱਡ, ਉਹ BJP ਸਪੋਰਟਰ ਸੀ, ਤੂੰ ਪਾਰਟੀ ਛੱਡ ਔਰ ਟੀਐਮਸੀ ਦਾ ਕੰਮ ਕਰ ਤੇ ਤੈਨੂੰ ਅਸੀਂ ਜਾਣ ਦੇਵਾਂਗੇ, ਤੈਨੂੰ ਜਾਣ ਨਹੀਂ ਦੇਵਾਂਗੇ। ਇਹੋ ਜਿਹੇ ਮਾਮਲੇ ਲਗਾਤਾਰ ਉੱਥੇ ਆਉਂਦੇ ਨੇ। ਇੱਕ ਆਦੀਵਾਸੀ ਕੁੜੀ ਸੀ, ਇਹ 2022 ਦਾ ਮਾਮਲਾ ਬੀਰਭੂਮੀ ਦਾ, ਬੀਰਭੂਮ ਜ਼ਿਲ੍ਹੇ ਦਾ, ਉੱਥੇ ਉਹਦੇ ਨਾਲ ਸਮੂਹਿਕ ਬਲਾਤਕਾਰ ਕੀਤਾ ਗਿਆ। ਇੱਕ ਮਿਦਨਾਪੁਰ ਵਿੱਚ ਇੱਕ ਅਪਾਹਿਜ ਮਹਿਲਾ ਸੀ, ਉਹਦੇ ਨਾਲ ਬਲਾਤਕਾਰ ਕੀਤਾ ਗਿਆ। ਇਹੋ ਜਿਹੇ ਮਾਮਲੇ ਲਗਾਤਾਰ ਉੱਥੋਂ ਆਉਂਦੇ ਨੇ ਔਰ ਉੱਥੇ ਦੀ ਸਰਕਾਰ ਮੂੰਹ ਮੋੜਦੀ ਹੈ। ਤਦੀ ਕਰਕੇ ਇਹ ਜਿਹੜੀ ਘਟਨਾ ਹੁਣ ਹੋਈ, ਇਹ ਇਸ ਕਰਕੇ ਹੋ ਰਹੀ ਹੈ ਕਿਉਂਕਿ ਲੋਕਾਂ ਨੂੰ ਉੱਥੇ ਸ਼ਹਿ ਮਿਲਦੀ ਹੈ। ਮੇਰੇ ਕੋਲ NCRB ਦਾ ਡੇਟਾ ਹੈਗਾ ਜਿਹੜਾ ਕਿ ਬੜਾ ਸਪਸ਼ਟ ਕਹਿੰਦਾ ਕਿ 2021 ਚ ਕੋਈ 2.8 ਲੱਖ ਮਾਮਲੇ ਦਰਜ ਹੋਏ ਵੂਮਨ ਐਟਰੋਸਿਟੀਜ਼ ਦੇ ਔਰ ਵੂਮਨ ਸੈਕਸ਼ੂਅਲ ਹਰਾਸਮੈਂਟ ਦੇ। 2022 ਚ 3.49 ਲੱਖ। ਪਿਛਲੇ ਸਾਲ ਤੱਕ ਦਾ ਅਪਡੇਟਡ ਡੇਟਾ ਹੈਗਾ। ਪਿਛਲੇ ਸਾਲ 2023 ਚ 4.31 ਲੱਖ ਵੂਮਨ ਐਟਰੋਸਿਟੀਜ਼ ਜਾਂ ਵੂਮਨ ਸੈਕਸ਼ੂਅਲ ਹਰਾਸਮੈਂਟ ਦੇ ਕੇਸਸ ਉੱਥੇ ਦਰਜ ਹੋਏ। ਔਰ ਉੱਥੇ ਦੀ ਪੁਲਿਸ ਦਾ ਜਿਹੜਾ ਟਰੈਕ ਰਿਕਾਰਡ ਹੈ, ਜਿੱਥੇ ਲੈ ਕੇ ਮਮਤਾ ਬੈਨਰਜੀ ਕਹਿੰਦੀ ਕਿ ਅਸੀਂ ਇਨਸਾਫ ਦਿਲਾਵਾਂਗੇ, ਕਨਵਿਕਸ਼ਨ ਰੇਟ ਕੁੱਲ ਮਿਲਾ ਕੇ 2.7% ਹੈ ਸਿਰਫ। ਜਿਹੜੀ ਗੱਲ ਇਹ ਪੂਰੇ ਮਾਮਲੇ 'ਚ ਨਿਕਲ ਕੇ ਆ ਰਹੀ ਕਿ ਮਮਤਾ ਸਰਕਾਰ ਕਿਸੇ ਨਾ ਕਿਸੇ ਨੂੰ ਉੱਥੇ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਜਿਹੜਾ ਉਹਦੀ ਰਿਪੋਰਟ ਆਈ ਹੈ, ਆਟੋਪਸੀ ਰਿਪੋਰਟ ਜਿਹੜੀ ਉਹਦੀ ਹੋਈ ਹੈ ਬਾਅਦ 'ਚ, ਉਹਦੇ 'ਚ 150 ਗ੍ਰਾਮ ਸਿਰਮ ਪਾਏ ਗਏ ਨੇ ਆਦਮੀ ਦੇ ਔਰ ਉਹ ਕਲੀਅਰਲੀ ਇੰਡੀਕੇਟ ਕਰਦੇ ਨੇ ਕਿ ਇਹ ਇਕੱਲੇ ਆਦਮੀ ਦਾ ਨਹੀਂ, ਗੈਂਗ rape ਦਾ ਮਾਮਲਾ ਹੈ। ਇਹ ਲੀਗਲੀ ਪ੍ਰੂਵਨ ਚੀਜ਼ਾਂ ਨੇ। ਟਰੈਕ ਤੁਸੀਂ ਸਾਰੇ ਕਾਬਿਲ ਲੋਕ ਹੋ, ਚੈੱਕ ਕਰ ਸਕਦੇ ਹੋ ਕਿ ਜਿਹੜੀ ਗੱਲ ਮੈਂ ਕਹਿ ਰਿਹਾ ਉਹ ਠੀਕ ਹੈ, ਨਹੀਂ ਠੀਕ। ਔਰ ਮਮਤਾ ਬੈਨਰਜੀ ਕਿਸੇ ਇੱਕ ਬੰਦੇ ਨੂੰ ਫੜ ਕੇ, ਉਹ ਵੀ ਦੋਸ਼ੀ ਹੈ, ਫੜ ਕੇ ਉਸ ਤੋਂ ਬਾਅਦ ਕਹਿ ਦੇ ਕਿ ਨਹੀਂ ਨਹੀਂ ਨਹੀਂ, ਇਹ ਤੇ ਬਸ ਹੋ ਗਿਆ, ਸਾਡਾ ਫੈਸਲਾ ਹੋ ਗਿਆ। ਫਿਰ ਜਦ ਮਾਮਲਾ ਸੀਬੀਆਈ ਕੋਲ ਜਾਂਦਾ, ਫਿਰ ਇਹ ਕਹਿੰਦੀ ਨਹੀਂ ਨਹੀਂ, ਹੁਣ ਸੀਬੀਆਈ ਸੰਡੇ ਤੱਕ ਉਹਨੂੰ ਫਾਂਸੀ ਲਾ ਦੇਵੇ, ਹੁਣ ਸੀਬੀਆਈ ਉਹਨੂੰ ਸੰਡੇ ਤੱਕ ਫਾਂਸੀ ਲਾ ਦੇਵੇ ਬੰਦੇ ਨੂੰ। ਉਹਨੂੰ ਵੀ ਪਤਾ ਸਟੇਟ ਦੀ ਹੋਮ ਮਿਨਿਸਟਰ ਹੈ, ਸਟੇਟ ਦੀ ਚੀਫ ਮਿਨਿਸਟਰ ਹੈ, ਕਿ ਫਾਂਸੀ ਇਦਾਂ ਨਹੀਂ ਲੱਗਦੀ। ਔਰ ਸੀਬੀਆਈ ਨੇ ਆਪਣੀ ਜਾਂਚ ਸ਼ੁਰੂ ਨਹੀਂ ਕੀਤੀ ਸੀ, ਹਾਲੇ ਜਾਂਚ ਸ਼ੁਰੂ ਕੀਤੇ ਕੁਝ ਘੰਟੇ ਹੀ ਹੋਏ ਸਨ, ਮਤਲਬ ਇੱਕ ਸ਼ਾਮ ਪਹਿਲੇ, ਮਤਲਬ ਹਾਰਡਲੀ 12 ਘੰਟੇ ਹੋਏ ਸਨ, 12 ਘੰਟੇ ਵੀ ਪੂਰੇ ਨਹੀਂ ਹੋਏ ਸਨ। ਜਿਸ ਪ੍ਰਕਾਰ ਦਾ ਮਾਮਲਾ, ਜਿਸ ਪ੍ਰਕਾਰ ਦੀ ਉੱਥੇ ਤੋੜ ਫੋੜ, ਜਿਸ ਪ੍ਰਕਾਰ ਦਾ ਉੱਥੇ ਦੰਗਾ, ਜਿਸ ਪ੍ਰਕਾਰ ਦਾ ਉੱਥੇ ਸਬੂਤਾਂ ਨੂੰ ਮਿਟਾਉਣ ਦੀ ਜਿਹੜੀ ਸਾਜ਼ਿਸ਼, ਟੀਐਮਸੀ ਨੇ ਰਚੀ। ਉਹ ਦਿਖਦਾ ਸੀ ਕਿ ਟੀਐਮਸੀ ਨਹੀਂ ਚਾਹੁੰਦੀ ਕਿ ਇਹ ਮਾਮਲੇ ਦੀ ਜਾਂਚ ਠੀਕ ਹੋਏ, ਨਹੀਂ ਤੇ ਉੱਥੇ ਦੇ ਡਾਕਟਰਸ ਪ੍ਰੋਟੈਸਟ ਕਰ ਰਹੇ ਸਨ, ਸ਼ਾਂਤੀ ਨਾਲ ਡਾਕਟਰਸ ਬੈਠੇ ਸਨ ਔਰ ਪੂਰੇ ਦੇਸ਼ ਵਿੱਚ ਕਾਲ ਸੀ ਡਾਕਟਰਸ ਦੇ ਪ੍ਰੋਟੈਸਟ ਦੀ। ਪੂਰੇ ਦੇਸ਼ ਵਿੱਚ ਰਾਤ ਦੀ ਵਿਜਲ, ਮਤਲਬ 14 ਅਗਸਤ ਦੀ ਪੂਰੇ ਦੇਸ਼ ਦੀ ਕਾਲ ਸੀ ਰਾਤ ਦੀ, 15 ਅਗਸਤ ਔਰ 14 ਅਗਸਤ ਰਾਤ ਦੀ ਵਿਚਕਾਰ। ਉਸ ਵੇਲੇ ਕਿੱਦਾਂ ਉੱਥੇ ਜਾ ਕੇ ਕਾਲਜ ਵਿੱਚ ਜਾ ਕੇ ਤੋੜ ਫੋੜ ਹੁੰਦੀ ਹੈ, ਕਿੱਦਾਂ ਕਾਲਜ ਵਿੱਚ ਜਾ ਕੇ ਕੈਮਰੇ ਭੰਨੇ ਜਾਂਦੇ ਨੇ, ਕਿੱਦਾਂ ਕਾਲਜ ਦਾ ਡੀਵੀਆਰ ਤੋੜਿਆ ਜਾਂਦਾ ਹੈ, ਕਿੱਦਾਂ ਜਿੱਥੇ rape ਹੋਇਆ ਉੱਥੇ ਕਿੱਦਾਂ ਇਹ ਲੋਕੀ ਪਹੁੰਚ ਜਾਂਦੇ ਨੇ, ਉੱਥੇ ਜਾ ਕੇ ਕਿੱਦਾਂ ਤੋੜ ਫੋੜ ਕਰਦੇ ਨੇ। ਇਹ ਦਿਖਦਾ ਹੈ ਕਿ ਉੱਥੇ ਦੀ ਸਰਕਾਰ ਦੀ ਮਨਸ਼ਾ ਕੀ ਹੈ। ਉਹ ਫਿਰ ਸਰਕਾਰ ਦੀ ਬੇਸ਼ਰਮੀ ਇਸ ਹੱਦ ਤੱਕ, ਮਮਤਾ ਬੈਨਰਜੀ ਦੀ ਬੇਸ਼ਰਮੀ ਇਸ ਹੱਦ ਤੱਕ ਕਿ ਬਾਅਦ ਵਿੱਚ ਬਿਆਨ ਦਿੰਦੀ ਨੇ ਕਿ ਇਹ ਵਾਮ ਔਰ ਰਾਮ ਦਾ ਕੰਮ ਹੈ। ਇਹ ਵੀ ਵਿਖਦਾ ਕਿ ਉਹਨਾਂ ਦੀ ਨਫ਼ਰਤ ਹਿੰਦੂਆਂ ਪ੍ਰਤੀ ਜਾਂ ਰਾਮ ਪ੍ਰਤੀ ਕਿੰਨੀ ਹੈ, ਇਹ ਵੀ ਵਿਖਦੀ ਹੈ। ਕਹਿਣਾ ਸੀ, ਕਹਿੰਦੀ ਅਗਰ ਉਹਨੇ ਸਾਡੇ ਤੇ ਇਲਜ਼ਾਮ ਲਾਣਾ ਸੀ, ਕਹਿੰਦੀ ਵਾਮ ਔਰ BJP ਦਾ ਕੰਮ ਹੈ, ਪੋਲੀਟੀਕਲ ਬਿਆਨ ਦੇ ਸਕਦੇ ਸਨ, ਪਰ ਰਾਮ ਸ਼ਬਦ ਕਹਿਣਾ ਮਤਲਬ ਉਹ ਕਿਸੇ ਇੱਕ ਵੋਟ ਬੈਂਕ ਨੂੰ ਮੱਦੇਨਜ਼ਰ ਰੱਖਦੇ ਹੋਏ ਕਹਿ ਰਹੀ ਨੇ। ਇਹ ਉੱਦਾਂ ਦਾ ਹੀ ਮਾਮਲਾ ਜਦ ਕਿਸੇ ਨੇ ਉੱਥੇ ਜੈ ਸ਼੍ਰੀ ਰਾਮ ਦਾ ਨਾਰਾ ਲਗਾਇਆ ਸੀ, ਇਹਨਾਂ ਦਾ ਕਾਰ ਜਾਰੀ ਸੀ, ਜੈ ਸ਼੍ਰੀ ਰਾਮ ਦਾ ਨਾਰਾ ਲਗਾਇਆ ਸੀ ਤੇ ਗੱਡੀ 'ਚ ਉਤਰ ਕੇ ਲੋਕਾਂ ਨੂੰ ਅਰੈਸਟ ਕਰਾਤਾ ਸੀ। ਇਹ ਸੋਚ ਜਿਹੜੀ ਹਿੰਦੂ ਵਿਰੋਧੀ ਜਾਂ ਜਿਹੜੀ ਦੇਸ਼ ਦੀ ਸੰਸਕ੍ਰਿਤੀ ਵਿਰੋਧੀ, ਕੋਈ ਰਾਮ ਕੋਈ ਕਿਸੇ ਇੱਕ ਧਰਮ ਦੇ ਨਾਲ ਜੁੜੇ ਨਹੀਂ ਜੀ, ਇਸ ਦੇਸ਼ ਦੀ ਸੰਸਕ੍ਰਿਤੀ ਨਾਲ ਜੁੜਿਆ ਨਾਮ ਹੈ। ਪਰ ਕਹਿੰਦੇ ਵਾਮ ਔਰ ਰਾਮ ਦਾ ਕੰਮ ਹੈ। ਜਿਹੜੇ ਉੱਥੇ ਘਟਨਾ ਚੱਕਰ ਹੋਇਆ, ਜਿਹੜਾ 14 ਔਰ 15 ਅਗਸਤ ਦੀ ਰਾਤ ਨੂੰ ਉੱਥੇ ਦੰਗਾ ਹੋਇਆ, ਉਹਨੂੰ ਲੈ ਕੇ ਕਹਿਣਾ। ਮੈਂ ਅਗਰ ਇੱਕ ਪਕਸ਼ ਉਹਦਾ ਇਹ ਮੰਨ ਵੀ ਲਵਾਂ ਤੇ ਫਿਰ ਵੀ ਉਹਨੂੰ ਅਸਤੀਫਾ ਦੇਣਾ ਚਾਹੀਦਾ ਹੈ ਔਰ ਤੁਰੰਤ ਅਸਤੀਫਾ ਦੇਣਾ ਚਾਹੀਦਾ ਹੈ। ਕਿ ਸਟੇਟ ਦੀ ਜਿਹੜੀ ਇੰਟੈਲੀਜੈਂਸ ਹੈ, ਸਟੇਟ ਦੀ ਜਿਹੜੀ ਸੀਆਈਡੀ ਹੈ, ਉਹਦੀ ਸਿੱਧੀ ਜ਼ਿੰਮੇਵਾਰੀ ਸਟੇਟ ਦੇ ਹੋਮ ਮਿਨਿਸਟਰ ਔਰ ਮੁੱਖ ਮੰਤਰੀ ਕੋਲ ਹੈ। ਇਹਦਾ ਮਤਲਬ ਸਟੇਟ ਦਾ ਜਿਹੜਾ ਇੰਟੈਲੀਜੈਂਸ ਨੈਟਵਰਕ ਫੇਲ ਹੋ ਗਿਆ ਔਰ ਇਸ ਹੱਦ ਤੱਕ ਫੇਲ ਹੋ ਗਿਆ ਕਿ ਉੱਥੇ ਜਾ ਕੇ ਤੋੜ ਫੋੜ ਕਰਤੀ, ਸਬੂਤ ਮਿਟਾਤੇ।
ਇਹ ਵਿਖਦਾ ਹੈ ਕਿ ਕਿਧਰੇ ਨਾ ਕਿਧਰੇ ਸਰਕਾਰ ਕਿਸੇ ਇੱਕ ਵੱਡੇ ਆਦਮੀ ਨੂੰ, ਕੋਈ ਨਾ ਕੋਈ ਉਹਨਾਂ ਦਾ ਆਪਣੇ ਜਾਣ ਪਛਾਣ ਵਾਲਾ, ਹੋ ਸਕਦਾ ਟੀਐਮਸੀ ਦਾ ਕੋਈ ਵੱਡਾ ਲੀਡਰ ਹੋਏ, ਹੋ ਸਕਦਾ ਟੀਐਮਸੀ ਦਾ ਕੋਈ ਵੱਡੇ ਲੀਡਰ ਦਾ ਬੱਚਾ ਹੋਏ, ਕਿਸੇ ਨਾ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਸਰਕਾਰ ਉੱਥੇ ਕਰ ਰਹੀ ਹੈ। ਕਿਸੇ ਨਾ ਕਿਸੇ ਦੇ ਪੱਖ 'ਚ ਸਰਕਾਰ ਉੱਥੇ ਸਾਰੇ ਐਕਸ਼ਨ ਲੈ ਰਹੀ ਹੈ। ਨਹੀਂ ਤੇ ਜਿਸ ਪ੍ਰਕਾਰ ਸਾਰਾ ਮਾਮਲਾ ਹੋਇਆ, ਪਹਿਲੇ ਸੁਸਾਈਡ ਕਹਿਣਾ, ਫਿਰ ਉਸ ਤੋਂ ਬਾਅਦ ਇੱਕ ਰੇਪਿਸਟ ਨੂੰ ਫੜ ਲੈਣਾ ਔਰ ਕਹਿਣਾ ਕਿ ਮਾਮਲਾ ਹੋ ਗਿਆ, ਖਤਮ ਹੋ ਗਿਆ ਸਾਡਾ ਮਾਮਲਾ। ਉਸ ਬਿਟੀਆ ਦੇ ਅੱਖਾਂ 'ਚੋਂ ਖੂਨ ਨਿਕਲਦਾ ਪਿਆ ਸੀ, ਉਹਦੇ ਜ਼ਬਾਨ ਤੋਂ ਖੂਨ ਨਿਕਲਦਾ ਪਿਆ ਸੀ, ਉਹਦੀ ਟੰਗਾਂ 180 ਡਿਗਰੀ ਤੇ ਫਾੜਤੀਆਂ ਗਈਆਂ ਸਨ। 180 ਡਿਗਰੀ ਤੇ, ਦੱਸੋ ਕਿੰਨਾ ਘਿਨੌਣਾ ਕੰਮ ਸੋਚਿਆ ਹੋਣਾ ਕਿਸੇ, ਅਸੀਂ ਸੋਚ ਨਹੀਂ ਸਕਦੇ ਜੀ। ਉਹਦੇ ਪੈਲਵਿਕ ਸਿਸਟਮ ਦੀ 180 ਡਿਗਰੀ ਦੇ ਟੰਗਾਂ ਫੜੀਆਂ ਗਈਆਂ। ਉਹ ਕੋਈ ਇਕੱਲਾ ਆਦਮੀ ਔਰ